ਚਲੋ ਜੀ ਹਾਂਜੀ ਬਾਬਾ ਜੀ ਅ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਠੀਕ ਆ ਅ ਪਹਿਲਾਂ ਸਾਰੇ ਮੀਡੀਆ ਵਾਲੇ ਚੈਨਲ ਵੀਰਾਂ ਨੂੰ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦਾ ਜਿਹੜਾ ਪ੍ਰੈਸ ਕਾਨਫਰੰਸ ਵੀ ਰਿਕਾਰਡ ਕੀਤੀ ਜਾ ਰਹੀ ਹੈ ਅ ਪਿਛਲੇ ਦਿਨੀ ਇੱਕ ਮਜ਼ਦੂਰ ਜੂਨੀਅਨ ਆਗੂ ਅੰਗਰੇਜ਼ ਸਿੰਘ ਗੋਰਾ ਮੱਤਾ ਉਹਨਾਂ ਤੇ ਜਿਹੜਾ ਸੀਆਈਏ ਸਟਾਫ ਵੱਲੋਂ ਕਾਫੀ ਤਸ਼ੱਦਦ ਕੀਤਾ ਗਿਆ ਜਿਹਦੇ ਵਿੱਚ ਡੀਐਸਪੀ ਔਰ ਐਸਐਸ ਤੋਂ ਦਾ ਜਿਹੜਾ ਨਾਮ ਉਹ ਲੈ ਰਹੇ ਆ ਇਹਦੇ ਸਬੰਧੀ ਜਿਹੜਾ 20 ਤਰੀਕ ਨੂੰ 20 ਫਰਵਰੀ ਨੂੰ ਅਸੀਂ ਜਿਹੜੀ ਪ੍ਰੈਸ ਕਾਨਫਰੰਸ ਆਪਜੀ ਨਾਲ ਸਾਂਝੀ ਕਰ ਰਹੇ ਆ 20 ਤਰੀਕ ਨੂੰ ਜਿਹੜਾ ਵਿਸ਼ਾਲ ਇਕੱਠ ਜੈਤੋ ਐਸਡੀਐਮ ਸਾਹਿਬ ਦੇ ਦਫਤਰ ਦੇ ਅੱਗੇ ਜਿਹੜਾ ਇੱਕ ਰੋਸ ਪ੍ਰਗਟ ਕਰਨ ਜਾ ਰਹੇ ਆ ਤੇ ਜਿਹਦੇ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਵੱਡਾ ਇਕੱਠ ਜਿਹੜਾ ਉੱਥੇ ਉਲੀਕਿਆ ਗਿਆ ਔਰ ਮੈਂ ਸਮੂਚੀਆਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਜਿਹੜਾ ਇਹ ਪ੍ਰਸ਼ਾਸਨ ਵੱਲੋਂ ਉਹ ਪ੍ਰਸ਼ਾਸਨ ਪਬਲਿਕ ਸਰਵੰਟ ਹੈ ਇਹ ਸਾਡੀ ਜਨਤਾ ਦੀ ਲੋਕਾਂ ਦੀ ਭਲਾਈ ਹਿਤ ਰਖਿਅਕ ਹੈ ਰਾਖੀ ਕਰਨ ਲਈ ਹੈ ਔਰ ਜਿਹੜਾ ਇੱਕ ਨਿਸ਼ਾਨਾ ਜੈਤੋ ਦੇ ਵਿਧਾਇਕ ਜਿਹੜੇ ਨੇ ਸਰਦਾਰ ਅਨਮੋਲ ਜੀ ਤੇ ਉਹਨਾਂ ਤੇ ਜਿਹੜਾ ਇਹ ਇੱਕ ਅਲੀਗੇਸ਼ਨ ਲੱਗਿਆ ਵੀ ਉਹਨਾਂ ਦੇ ਅਨਮੋਲ ਦੇ ਕੈਮ ਤੇ ਜਿਹੜਾ ਸੀਏਈ ਵੱਲੋਂ ਗੋਰਾ ਮੱਤਾ ਉਹਨੂੰ ਚੁੱਕਿਆ ਗਿਆ ਔਰ ਮੈਂ ਉਹ ਸ਼ਬਦ ਇੱਥੇ ਤੁਹਾਡੇ ਰੂਹਬਰੂ ਨਹੀਂ ਬੋਲ ਸਕਦਾ ਜਿਹੜਾ ਤਸ਼ੱਦਦ ਉਸ ਇੱਕ ਗਰੀਬ ਮਜ਼ਦੂਰ ਦੇ ਨਾਲ ਕੀਤਾ ਗਿਆ ਤੇ ਉਹਨੂੰ ਇੱਥੋਂ ਤੱਕ ਵੀ ਜਿਹੜਾ ਲੈਟਰਨ ਵਾਲਾ ਪਾਣੀ ਹੁੰਦਾ ਹੈ ਜਿਹਦੇ ਨਾਲ ਹੱਥ ਧੋਨੇ ਆ ਉਹ ਪਾਣੀ ਵੀ ਪਿਆਇਆ ਗਿਆ ਔਰ ਕਾਫੀ ਜਿਹੜਾ ਤਸ਼ੱਦਦ ਕੀਤਾ ਗਿਆ ਉਹਦੇ ਸਬੰਧੀ ਜਿਹੜੀ ਸ਼ੇਰੇ ਪੰਜਾਬ ਅਕਾਲੀ ਦਲ ਸਾਡੀ ਪਾਰਟੀ ਹੈ ਸਰਦਾਰ ਗੁਰਦੀਪ ਸਿੰਘ ਜੀ ਬਠਿੰਡਾ ਸਾਡੇ ਪ੍ਰੈਜ਼ੀਡੈਂਟ ਨੇ ਜ਼ਿਲ੍ਹਾ ਪ੍ਰਧਾਨ ਫਰੀਦਕੋੜ ਤੋਂ ਹੁੰਦੇ ਆ ਔਰ ਇੰਟਰਨੈਸ਼ਨਲ ਸੰਤ ਸਮਾਜ ਫਰੀਦਕੋੜ ਤੋਂ ਇਹ ਸੇਵਾ ਮੈਂ ਆਪਣੀ ਜ਼ਿੰਮੇਵਾਰੀ ਲੈਣਾ ਵੀ ਅਸੀਂ ਵਿਸ਼ਾਲ ਇਕੱਠ ਦੇ ਵਿੱਚ ਜਿਹੜਾ ਜੈਤੋ 20 ਤਰੀਕ ਦਾ ਪ੍ਰੋਗਰਾਮ ਹੈ ਇਕੱਠ ਰੱਖਿਆ ਉੱਥੇ ਵੱਡੀ ਗਿਣਤੀ ਵਿੱਚ ਸ਼ਮੂਲੀਅਤ ਕਰਾਂਗੇ ਔਰ ਸਰਕਾਰ ਨੂੰ ਪ੍ਰਸ਼ਾਸਨ ਨੂੰ ਦੱਸਾਂਗੇ ਵੀ ਜਿਹੜੀ ਪੁਲਿਸ ਸਾਡੀ ਰਖਵਕ ਹੈ ਉਹ ਸਾਡੇ ਜੋ ਜਿਹੜਾ 90 ਆਲਾ ਸਮਾਂ ਸੀ 84 ਦੇ ਦੰਗਿਆਂ ਤੋਂ ਬਾਅਦ ਜਿਹੜਾ ਸਮਾਂ ਜਦੋਂ ਪੁਲਿਸ ਨੌਜਵਾਨਾਂ ਨੂੰ ਸਾਡੇ ਘਰਾਂ ਵਿੱਚੋਂ ਚੁੱਕ ਕੇ ਉਹਨਾਂ ਨਾਲ ਤਸ਼ੱਦਦ ਕਰਦੀ ਸੀ ਉਹ ਜਿਹੜਾ ਸਮਾਂ ਫੇਰ ਪੁਲਿਸ ਕਰ ਰਹੀ ਹੈ ਸੋ ਇਹ ਸਮਾਂ ਅੱਗੇ ਤੋਂ ਜਿਹੜਾ ਨਾਂ ਵੇ ਇਹਦੇ ਲਈ ਜਿਹੜਾ ਜੈਤੋ ਐਸ ਡੀ ਐਮ ਸਾਹਿਬ ਦੇ ਦਫ਼ਤਰ ਅੱਗੇ ਜਿਹੜਾ ਵੀਧ ਰੇਕ ਨੂੰ ਕੱਟ ਰੱਖਿਆ ਗਿਆ ਜੀ